낚시가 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 가 낚시가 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 낚시 ਮੋਂ ਦੱਕਮਣੀ ਨੰਦ ਰੈਕਡ ਹੋຊਿਆ ਮੈਂ ਇਹ ਲਾਈਵ ਹੋ ਗਿਆ ਹਾਂ ਹਾਂ ਜੀ ਰਿਕਾਰਡਿੰਗ ਮੈਮ ਥੋੜਾ ਕੁਛ ਹੀ ਹੈ ਮੈਮ ਥੋੜਾ ਨਾਲੋ ਜੀ ਲਓ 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 ਖਿੱਚੋ ਮਾਰੋ ਸਰ ਹਾਂ ਹਾਂ ਸਰ ਤੁਸੀਂ ਵੀ ਕਰ ਲਓ ਠੀਕ ਹੈ ਸਾਹਿਬ ਥੱਲੇ ਕਰ ਲਾ ਜੀ ਜੀ ਨੂੰ ਤੈਨੂੰ ਕਹਦੇ

خیر خیروی <Sess tusk> ਉਹਨਾਂ ਦਾ ਮਾਨਸਾਣਾ ਦੇ ਟੂਰਨਾਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਦੀ ਜੀਐਸਪੀ ਸ਼ਰਟਾ ਐਸਐਚਓ ਕੰਟਰੋਲਮੈਂਟ ਏਡੀਸੀ ਵੀ ਮਨੂਜੀ ਸੀਆਈਏ ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ 24 ਘੰਟਿਆਂ ਦੇ ਵਿੱਚ ਵਿੱਚ ਕਰ ਰਿਹਾ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾ ਰਹੀ ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸ ਜਰਾ ਹੈ ਕਿ ਕਰਕੇ ਅਜ ਇਸ ਵਿਅਕਤੀ ਨੂੰ ਹਾਰਪੂਟ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਸ 레ਡੀ ਜੇ ਘਰ ਜਿਹਦਾ ਮਰਡਰ ਹੋਇਆ ਸੈਨਿਟਰੀ ਦਾ ਕੰਮ ਕਰਦਾ ਸੀ ਉਹਦੇ ਘਰ ਆਉਣ ਜਾਣ ਤੇ ਫੋਨ ਉਸ ਤੋਂ ਬਾਅਦ ਇਸ ਵਿਅਕਤੀ ਦੇ ਬਲੌਗ ਇੱਕ ਮੁਕਦਮਾ ਦਰਪੇ ਜਿਹਦੇ ਵਿੱਚ ਇਹ ਕੂਤਰਾ ਜਿਹੇ ਦੇ ਵਿੱਚ ਵੰਦ ਸੀ ਉਹ ਚੋਰੀ ਦਾ ਮਕਦਮਾ ਸੀ 5 ਅਗਸਤ ਨੂੰ ਉਹ ਤੋਂ ਬੇਲੌਂਗ ਤੋਂ ਆਇਆ ਸੀ ਉਸ ਬੇਲੌਂਗ ਤੋਂ ਬਾਅਦ ਇਹਨੇ ਕੱਲ ਉਸ ਤਾਰ ਦੇ ਵਿੱਚ ਜਦੋਂ ਉਹਦਾ ਹਸਬੰਦ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਹਦੇ ਘਰੇ ਨੇ ਐਂਟਰੀ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਦਾ ਦਰਵਾਜ਼ਾ ਖੋਲ ਦਿੱਤਾ ਤੇ ਉਹਦੇ ਕਿਸੇ ਨਾਲ ਤਨ ਨਾਲ ਆਪਸੀ ਤਕਰਾਰ ਹੋਇਆ ਉਸ ਤਕਰਾਰ ਦੇ ਵਿੱਚ ਇਹਨੇ ਕਿਸੇ ਨੇ ਉਹ ਚਾਪੂ ਚਾਕੇ ਉਸ ਔਰਤ ਦੇ ਜਿਹੜੇ ਗਲਤੇ ਵਾਰ ਕਰਕੇ ਉਹਦਾ ਮਰਡਰ ਕਰਤਾ ਪਰ ਇਹ ਇੰਟਰਨਲ ਨੇ ਪਿੰਡ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵੀ ਇਸ ਬਲਾਈਂਡ ਮਰਡਰ ਨੂੰ ਸੁਝਾ ਕੇ ਕਿ ਸ਼ਾਹਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਨੂੰ ਰੈਸਟ ਕਰ ਲਿਆ ਜਿਹੜੀ ਜਿਹੜੀ ਫਰਦਰ ਡਿਟੇਲ ਦਾ ਉਹ ਇਨਵੈਸਟੀਗੇਸ਼ਨ ਜਾਰੀ ਆ ਉਹ ਅਸੀਂ ਤੁਹਾਡੇ ਨਾਲ ਜਲਦ ਨੂੰ ਬਾਅਦ ਸ਼ੇਅਰ ਕਰਾਂਗੇ ਸਰ ਕੱਲ ਕੀ ਸਰ ਮਰਡਰ ਕਰਨੀ ਗਿਆ ਸੀ ਜਾਂ ਕੋਈ ਹੋਰ ਮੰਤਸਾ ਸੀ ਇਹ ਵਾਗੋਵਾਰ ਹੀ ਵਾਗੋਵਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ 80 Z ਨੂੰ ਵੀ ਕਲੀਅਰ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰੀ ਤਾਂ ਹੋਵੇ ਜਾਂ ਕੋਈ ਹੋਰ ਕਾਰਨ ਆ ਇਹ ਸਾਰੇ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਆਫ ਅ ਕੰਪਲੀਟ ਇਨਵੈਸਟੀਗੇਸ਼ਨ ਵੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਆਂ ਨਾਲ ਲਿਵਨ ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਏਥੇ ਆ ਤੋ ਇਹਦਾ ਜਿਹੜਾ ਕੈਰੇਕਟਰ ਹੈਗਾ ਜਿਹੜਾ ਉਹ ਮੂਵਨ ਇਟ ਕਾਈਪੜਾ ਹੈਗਾ ਇਹਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਡੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲਸ ਸਰ ਇਹਦਾ ਕੈਰੇਕਟਰ ਕਿੱਥੇ ਗਿਆ ਸੀ ਪਹਿਲਾਂ ਇਹਨਾਂ ਦੇ ਸਿੰਬੋਲਿਕ ਤੌਰ 'ਤੇ ਨੁਆਇਆ ਸੀ ਇਹਨਾਂ ਤੋਂ ਬਾਅਦ ਜਿਵੇਂ ਅਸੀਂ ਸੁਣਨ ਤੋਂ ਤੇ ਉਹ ਉਹ 7-8 ਸਾਲ ਤੋਂ ਇਹਨਾਂ ਦਾ ਵਾਹਨ ਦਾ ਸੀਗਾ 7-8 ਸਾਲ ਤੋਂ ਹੀ ਦੋਨੋਂ ਜਿਹੜਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਸੱਡਣ ਜਾਇਆ ਸੀ ਉਦੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰ ਦੇਖ ਰਿਹਾ ਸੀ ਨਾ ਉਹ ਜਦੋਂ ਬਾਹਰ ਨਿਕਲੇ ਆ ਇਹ ਗੜੀ ਤੋਂ ਦੇ ਨਿਕਲ ਗਿਆ ਜਦੋਂ ਉਹ ਚੱਲਿਆ ਗਿਆ ਤਾਂ ਇਹਨੇ ਮੌਕਾ ਤਾ ਕੇ ਦਰਵਾਜ਼ਾ ਖੜਕਾਇਆ ਉਹਨੇ ਨੂੰ ਰਾਣੀ ਵਾਕੀ ਤੋਂਣ ਦੇ ਨਾਂ ਤੇ ਦਰਵਾਜ਼ਾ ਖੋਲ੍ਹ ਲਿਆ ਤੇ ਇਹਦੀ ਇਸ ਵਾਰ ਦਾ ਨਜਾਇਜ਼ ਹੈ ਇਹਨਾਂ ਦਾ ਕਿਹਦਾ ਹੁੰਦਾ ਹੈ ਇਹ ਆਪਣੇ ਦੋ ਦੋਸਤਾਂ ਗਾਇਆ ਫਰਿਆ ਸਭ ਸੀ ਰਾਜਾ ਸਿੰਘ ਫੈਮਿਲੀ ਬੈਕਗਰਾਉਂਡ ਸਰ ਇਹ ਨਾਮ ਕੀ ਹੈ ਜਿਹੜੀ ਫੈਮਿਲੀ ਬੈਕਗਰਾਉਂਡ ਇਹਦਾ ਇਹਦਾ ਨਾਮ ਮਿੱਕੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸਿੰਘ ਆਮਦਾਰ ਗਿਆਨੀ ਮੇਰਾ ਇਹ 67 ਸਾਲ ਦਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਨੰਬਰ ਇਹਦੇ ਨਾਲ ਜਦੋਂ ਲੜਾਈ ਚੱਲਦਾ ਹੋਇਆ ਜਾਂਦੇ ਨੇ ਚਾਪ ਚੁੱਕੇ ਪਹਿਲੇ ਕੋਈ ਗਲਤ ਬਾਤ ਹੋਈ ਹੋਈ ਸੀ ਉਹਦੀ ਵੀ ਆਪਾਂ ਅਸੀਂ ਜੀ ਕੱਲ੍ਹ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ ਦੱਸ ਗਿਆ ਮੈਂ ਤਾਂ ਕੰਨੀ ਹੋਈ ਕੀਤਾ ਜੇ ਵੀ ਕੋਈ ਕੰਮ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਨੁਕੀਲੇ ਤੁਸੀਂ ਵਰਕਆਊਟ ਕਰ ਚਾਰਪੁਰ ਸਰ ਕਿੱਥੇ ਸੀ ਕਿਸੇ ਦੇ ਹਾਈਟ ਆਊਟ ਸੀ ਚਾਰਪੁਰ ਦੇ ਨਾਮ ਕੇ ਸੀ ਇਹਦੇ ਨਾਮਕੀਆਂ ਕੋਲ ਉਹ ਇਹ ਘਰ ਤੋਂ ਦਰਦਾ ਫਿਰਦਾ ਸੀ ਉੱਥੇ ਸਾਡੀ ਟੀਮਾਂ ਪਹੁੰਚ ਗਈਆਂ ਸੀ ਜਿੰਗੀਆਂ ਪਹੁੰਚਦੇ ਉਸ ਹਾਵਨਾ ਸੀ ਉਹ ਕੋਈ ਇਸ ਤੋਂ ਦੀ ਗੱਲ ਆਈ ਕਿ ਇਸ ਦਾ ਜੇਲ੍ਹ ਚ ਗਿਆ ਸੀ ਤੇ ਘਰ ਦੇ ਨਾਲ ਕੱਟ ਦਿੱਤਾ ਹੋਵੇ ਕਿਸੇ ਤੋਂ ਨਹੀਂ ਬਦਲਣਾ ਨਹੀਂ ਐਸਾ ਉਹਨਾਂ ਵੱਲ ਦੇ ਦੱਸਣ ਤੇ ਇਹ ਆ ਇਹ ਜੇਲ੍ਹ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਕੋ ਕ੍ਰਿਮੀਨਲ ਬੰਦਾ ਕੋ ਮਾੜਾ ਬੰਦਾ ਇਸ ਦੋਨੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਹੈ ਕਿ ਪੋਸਿਬਿਲਟੀ ਹੈ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਕਰੇ ਕਰਨਾ ਚਾਹਿਆ ਹੋਵੇ ਵੀ ਟੂ ਇਥੇ ਮੇਰੇ ਘਰ ਤਾਂ ਆਵੇਗਾ ਜਾਂ ਇਥੇ ਆਵੇਗਾ ਸਮਥਿੰਗ ਲਾਈਕ ਦੈਟ ਬਟ ਇਟ ਨਥਿੰਗ ਇਜ਼ ਕੰਟਰੀ ਵੀ ਵੈਰੀ ਕੁਇਸਨਾਂ ਸੱਟੇ ਜਾਰੀ ਹੈ ਕਿ ਵੀ ਆਸਰਾਈਆਂ ਨੇ ਕੀ ਡੈਲੋਕੇਸ਼ਨ ਦੇ ਬਿਚਾਰ ਹੀ ਕਰ ਲਈ ਹੈ ਸਰ ਇਹ ਦੋ ਹੀ ਤਰ੍ਹਾਂ ਹੋ ਸਕਦਾ ਕਿ ਯਾਨੀ ਇਹਦੇ ਮਕਸਦ ਨਾਲ ਗਿਆ ਹੈ ਯਾਨੀ ਕੋਈ ਰਿਲੇਸ਼ਨਸ਼ਿਪ ਦੀ ਜਾ ਰਹੀ ਹੈ ਉਸ ਦਾ ਕਾਰਨ ਸਭ ਨੇ ਆਇਆ